ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਸ ਸਮੇਂ ਦੇ ਵਿੱਚ ਨਾ ਕਹਿੰਦੇ ਹਰ ਘਰ ਰੋਟੀਆਂ ਨਹੀਂ ਸਨ ਪੱਕਦੀਆਂ ਹੁੰਦੀਆਂ। ਕਹਿੰਦੇ ਨਗਰ ਦੇ ਵਿੱਚ ਕੋਈ ਇੱਕ ਦੂਰ ਦੁਰਾਡੇ ਤੋਂ ਕਣਕ ਲਿਆ ਕੇ ਉਹਨੂੰ ਪੀਹ ਕੇ ਤੇ ਰੋਟੀਆਂ ਪਕਾਇਆ ਕਰਦਾ ਸੀ। ਸਾਰੇ ਉਸ ਦੇ ਕੋਲੋਂ ਆ ਕੇ ਤੇ ਤੰਦੂਰ ਦੀਆਂ ਲੱਗੀਆਂ ਰੋਟੀਆਂ ਆਪਣੇ ਪੈਸੇ ਦੇ ਕੇ ਤੇ ਲੈ ਜਾਇਆ ਕਰਦੇ ਸੀ। ਕਹਿੰਦੇ ਉਹ ਮਨੁੱਖ ਦੀਆਂ ਦਿਨ ਦੀਆਂ ਜਿੰਨੀਆਂ ਰੋਟੀਆਂ ਵਿਕਦੀਆਂ ਜਾਂ ਜਿੰਨਾ ਉਹਦੇ ਕੋਲ ਮਲਬਾ ਵਿੱਚ ਵਿਕਦਾ, ਉਸ ਤੋਂ ਬਾਅਦ ਜੋ ਵੀ ਰੋਟੀਆਂ ਬਚ ਜਾਂਦੀਆਂ, ਕਹਿੰਦੇ ਕੋਈ ਸੜ ਜਾਂਦੀ ਜਾਂ ਕੋਈ ਕਿਤੇ ਥੋੜ੍ਹੀ ਬਹੁਤ ਕਾਲੀ ਹੋ ਜਾਂਦੀ, ਉਹ ਇੱਕ ਪਾਸੇ ਰੱਖੀ ਜਾਂਦਾ। ਸ਼ਾਮ ਨੂੰ ਜੋ ਵੀ ਆਟਾ ਬਚਦਾ, ਜੇ ਕੋਈ ਲੈਣ ਨਾ ਆਉਂਦਾ ਤੇ ਕਹਿੰਦੇ ਉਹ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਤੇ ਦਰਿਆ ਦੇ ਕੰਢੇ ਉੱਤੇ ਬੈਠ ਕੇ ਤੇ ਵਿੱਚ ਪਾ ਦਿਆ ਕਰਦਾ। ਰੋਟੀਆਂ ਦੀਆਂ ਛੋਟੀਆਂ-ਛੋਟੀਆਂ ਗਰਾਹੀਆਂ ਕਰਕੇ ਤੇ ਉਹ ਵੀ ਵਿੱਚ ਪਾ ਦਿਆ ਕਰਦਾ। ਕਹਿੰਦੇ ਇਸ ਤਰ੍ਹਾਂ ਉਹ ਦਰਿਆ ਦੇ ਵਿੱਚ ਰੋਜ਼ ਉਹਦਾ ਨਿਯਮ ਹੋ ਗਿਆ ਵੀ ਉਹ ਐਵੇਂ ਕਰਿਆ ਕਰਦਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਜੋ ਉਹ ਵੇਚਦਾ ਸੀ ਨਾ, ਉਹਦੇ ਨਾਲ ਉਸਦਾ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਨਹੀਂ ਸੀ ਚੱਲਦਾ ਪਿਆ। ਕਹਿੰਦੇ ਇੱਕ ਦਿਨ ਨਾ ਉੱਥੋਂ ਕੋਈ ਰਾਹੀ ਪਾਂਧੀ ਲੰਘਦਾ ਜਾਂਦਾ। ਉਹ ਸਾਰੇ ਜਣੇ ਨਾ ਹੁਣ ਉਸ ਮਨੁੱਖ ਦੀਆਂ ਜੋ ਰੋਟੀ ਵੇਚਦਾ ਹੁੰਦਾ ਉਹਦੀ ਬੜੀ ਤਾਰੀਫਾਂ ਕਰਦੇ ਨੇ ਵੀ ਕਹਿੰਦੇ ਮਨੁੱਖ ਹੋਵੇ ਤਾਂ ਇਹਦੇ ਵਰਗਾ, ਇਹ ਨੇਕੀ ਦਾ ਪੁਤਲਾ, ਜਿਹਦੇ ਕੋਲ ਪੈਸੇ ਨਾ ਹੋਣ ਉਹਨੂੰ ਵੀ ਰੋਟੀ ਦਾ ਟੁੱਕ ਖਵਾ ਦਿੰਦਾ, ਕੋਈ ਲੋੜ ਲਈ ਆਵੇ ਤੇ ਉਹਦੀ ਵੀ ਮਦਦ ਕਰ ਦਿੰਦਾ। ਹਰ ਰੋਜ਼ ਇਹ ਦਰਿਆ ਦੇ ਕੰਢੇ ਜਾ ਤੇ ਮੱਛੀਆਂ ਨੂੰ ਵੀ ਚੋਗਾ ਪਾ ਦਿੰਦਾ। ਕਹਿੰਦੇ ਇਸ ਤਰ੍ਹਾਂ ਸਾਰੇ ਉਹਦੀ ਤਾਰੀਫਾਂ ਕਰਨ। ਹੁਣ ਉਹ ਮਨੁੱਖ ਨਾ ਤੁਰਦਾ ਤੁਰਦਾ ਉਹਦੇ ਕੋਲ ਆ ਗਿਆ। ਕਹਿੰਦਾ ਮੈਂ ਫਲਾਣੇ ਨਗਰ ਦਾ ਵਪਾਰੀ ਹਾਂ, ਸੇਠ ਹਾਂ, ਮੈਨੂੰ ਇੱਕ ਇਮਾਨਦਾਰ ਮਨੁੱਖ ਚਾਹੀਦਾ। ਕਹਿੰਦੇ ਇਹਦੇ ਲਈ ਨਾ ਤੈਨੂੰ ਸਿਰਫ ਮੈਂ ਜੋ ਵੀ ਤਨਖਾਹ ਦੇਵਾਂਗਾ ਵੀ ਤੈਨੂੰ ਰੋਜ਼ ਵੀ ਮਹੀਨੇ ਬਾਅਦ ਪੰਜਾਹ ਸੋਨੇ ਦੀਆਂ ਮੋਹਰਾਂ ਦੇਵਾਂਗਾ ਤੇ ਤੂੰ ਕੋਈ ਕੰਮ ਨਹੀਂ ਕਰਨਾ ਹੋਏਗਾ, ਮਹੀਨੇ ਬਾਅਦ ਬਸ ਦੋ ਘੰਟਿਆਂ ਦਾ ਤੂੰ ਕੰਮ ਕਰਨਾ ਹੋਵੇਗਾ। ਹੁਣ ਉਹ ਵਿਚਾਰਾ ਸੋਚਦਾ ਵੀ ਸਾਰਾ ਮਹੀਨਾ ਮੈਂ ਕੰਮ ਕਰਦਾ, ਨਾਲੇ ਸਾਰਾ ਦਿਨ ਅੱਗ 'ਚ ਸੜਦਾ ਵਾਂ ਤੇ ਪੰਜ ਸੋਨੇ ਦੀਆਂ ਮੋਹਰਾਂ ਹੀ ਕਮਾ ਪਾਉਂਦਾ ਵਾਂ, ਉਹਦੇ ਨਾਲ ਵੀ ਘਰ ਦਾ ਖਰਚਾ ਚੰਗੀ ਤਰ੍ਹਾਂ ਨਹੀਂ ਚੱਲਦਾ। ਕਹਿੰਦੇ ਇਹ ਪੰਜਾਹ ਸੋਨੇ ਦੀਆਂ ਮੋਹਰਾਂ ਦੇਣ ਦਿਆਂ ਇਹਦੇ ਕੰਮ ਨੂੰ ਹਾਂ ਕਰ ਦੇਣੀ ਚਾਹੀਦੀ ਹੈ, ਨਾਲੇ ਸਿਰਫ ਦੋ ਘੰਟੇ ਤੱਕ ਕੰਮ ਕਰਨਾ। ਉਹਨੇ ਕਿਹਾ ਵੀ ਪਹਿਲੇ ਚਾਲੀ ਦਿਨ ਕੋਈ ਕੰਮ ਨਹੀਂ ਕਰਨਾ, ਚਾਲੀ ਦਿਨ ਬਾਅਦ ਸਿਰਫ ਦੋ ਘੰਟੇ ਕੰਮ ਕਰਨਾ। ਹੁਣ ਘਰ ਦੇ ਹਾਲਾਤ ਵੇਖ ਕੇ ਉਹ ਸੋਚੇ ਸਮਝੇ ਬਿਨਾਂ ਹੀ ਹਾਂ ਕਰ ਦਿੰਦਾ। ਹੁਣ ਉਹਨੂੰ ਪੰਜਾਹ ਸੋਨੇ ਦੇ ਮੋਹਰਾਂ ਦੇ ਦਿੰਦਾ। ਉਹ ਆਪਣੇ ਘਰ ਪਰਿਵਾਰ ਨੂੰ ਦੇ ਕੇ ਤੇ ਉਸ ਵਪਾਰੀ ਦੇ ਨਾਲ ਤੁਰ ਪੈਂਦਾ। ਕਹਿੰਦੇ ਤੁਰਦੇ ਤੁਰਦੇ ਉਹ ਇੱਕ ਐਸੀ ਥਾਂ ਤੇ, ਨਗਰ ਕਹਿ ਲਓ ਵੀ, ਉੱਥੇ ਪਹੁੰਚਦੇ ਨੇ। ਚਾਲੀ ਦਿਨ ਉੱਥੇ ਉਹਨੂੰ ਕੋਈ ਕੰਮ ਨਹੀਂ ਕਹਿੰਦਾ। ਕਹਿੰਦੇ ਜਦੋਂ ਇਕਤਾਲੀਵਾਂ ਦਿਨ ਹੁੰਦਾ ਨਾ ਤੇ ਉਹ ਘਰ ਤੋਂ ਬਾਹਰ ਕਹਿੰਦੇ ਇੱਕ ਦਰਿਆ ਦੇ ਕੰਢੇ ਖੜ੍ਹਾ ਹੁੰਦਾ। ਉਹਨੂੰ ਕਹਿੰਦਾ ਵੀ ਘਰ ਜਾ ਤੇ ਘਰ ਇੱਕ ਘੋੜਾ ਹੈ ਤੇ ਉਹਦੇ ਨਾਲ ਇੱਕ ਬੜੀ ਵੱਡੀ ਬੋਰੀ ਪਈ ਹੈ, ਉਹ ਘੋੜੇ ਦੇ ਉੱਤੇ ਰੱਖ ਕੇ ਤੇ ਲੈ ਆ, ਅੱਜ ਤੇਰਾ ਇਕਤਾਲੀਵਾਂ ਦਿਨ ਹੈ ਤੇ ਤੂੰ ਕੰਮ ਕਰਨਾ। ਉਹਨੇ ਕਿਹਾ ਜੀ ਜ਼ਰੂਰ। ਘਰ ਗਿਆ, ਘੋੜੇ ਦੀ ਲਗਾਮ ਖੋਲ੍ਹੀ, ਉਹ ਬੋਰੀ ਉੱਤੇ ਰੱਖੀ ਤੇ ਉਸ ਥਾਂ ਦੇ ਉੱਤੇ ਆ ਗਿਆ।
ਹੁਣ ਤੁਰਦੇ ਤੁਰਦੇ ਨਾ ਇੱਕ ਜਿੱਥੋਂ ਸਵੇਰੇ ਤੁਰੇ ਸੀ ਤੇ ਸ਼ਾਮ ਨੂੰ ਇੱਕ ਪਹਾੜ ਦੀ ਚੋਟੀ ਦੇ ਉੱਤੇ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਤੇ ਉਹਨੇ ਉਹ ਘੋੜੇ ਤੋਂ ਜਿਹੜੀ ਬੋਰੀ ਸੀ ਉਤਾਰ ਦਿੱਤੀ। ਉਹ ਕਹਿੰਦਾ ਵੀ ਇਹਨੂੰ ਖੋਲ੍ਹ। ਹੁਣ ਸ਼ਾਮ ਹੋ ਚੁੱਕੀ ਸੀ। ਜਦੋਂ ਖੋਲ੍ਹਿਆ ਤੇ ਇੱਕ ਬੜੀ ਵੱਡੀ ਕਹਿੰਦੇ ਵੀ ਉਹ 'ਚ ਖੱਲ ਸੀ। ਉਹ ਕਹਿੰਦਾ ਵੀ ਇਹ ਖੱਲ ਆਪਣੇ ਉੱਤੇ ਪਾ ਲੈ। ਜਿਵੇਂ ਉਹ ਖੱਲ ਆਪਣੇ ਉੱਤੇ ਪਾਉਂਦਾ ਨਾ, ਤਾਂ ਉਹਨੇ ਜਿਹੜਾ ਆਸੇ-ਪਾਸੇ ਤੋਂ ਉਹਨੂੰ ਬੰਦ ਕਰ ਦਿੰਦਾ। ਹੁਣ ਜਿਹੜਾ ਵਿੱਚੋਂ ਰੋਟੀਆਂ ਪਕਾਉਣ ਵਾਲਾ ਸੀ, ਵਿੱਚੋਂ ਆਵਾਜ਼ਾਂ ਦਿੰਦਾ ਵੀ ਤੂੰ ਕੀ ਕਰਦਾ ਪਿਆ ਸੇਠ, ਮੇਰਾ ਦਮ ਘੁੱਟਦਾ ਪਿਆ, ਤੂੰ ਮੈਨੂੰ ਇਹ ਖੱਲ ਦੇ ਵਿੱਚ ਕਿਉਂ ਬੰਦ ਕਰ ਦਿੱਤਾ? ਉਹ ਕਹਿੰਦਾ, ਤੈਨੂੰ ਕਿਹਾ ਸੀ ਨਾ ਵੀ ਦੋ ਘੰਟਿਆਂ ਦਾ ਕੰਮ ਹੈ ਤੇ ਉਹ ਹੁਣ ਤੈਨੂੰ ਕਰਨਾ ਪਵੇਗਾ। ਹੁਣ ਉਹਨੂੰ ਅੰਦਰ ਕੁਝ ਸਮਝ ਨਹੀਂ ਆਉਂਦਾ ਪਿਆ ਵੀ ਇਹ ਮੇਰੇ ਤੋਂ ਕੀ ਕਰਵਾਉਣਾ ਚਾਹੁੰਦਾ। ਕੁਝ ਸਮੇਂ ਬਾਅਦ ਉਹ ਘੋੜਾ ਲੈ ਕੇ ਤੇ ਆਪ ਪਹਾੜ ਦੀ ਚੋਟੀ ਤੋਂ ਇੱਕ ਪਾਸੇ ਬੈਠ ਗਿਆ। ਕਹਿੰਦੇ ਦੋ ਬੜੇ ਵੱਡੇ ਵੱਡੇ ਕਹਿੰਦੇ ਵੀ ਇੱਲਾਂ ਆਈਆਂ ਤੇ ਉਹ ਮਾਸ ਦੇ ਜਿਹੜੇ ਉਹ ਟੁਕੜੇ ਸਨ ਜਾਂ ਕਹਿ ਲਓ ਖੱਲ ਸੀ, ਉਹਨੂੰ ਚੁੱਕ ਕੇ ਤੇ ਕਹਿੰਦੇ ਇੱਕ ਪਹਾੜ ਦੀ ਚੋਟੀ ਦੇ ਉੱਤੇ ਲੈ ਗਿਆ। ਉੱਥੇ ਬੜੀਆਂ ਸਾਰੀਆਂ ਇੱਲਾਂ ਸਨ। ਉਹ ਨੋਚ-ਨੋਚ ਕੇ ਉਹ ਖੱਲ ਨੂੰ ਖਾਣ ਲੱਗੀਆਂ ਤੇ ਵਿੱਚੋਂ ਇੱਕੋ ਦਮ ਜਦੋਂ ਮਨੁੱਖ ਨਿਕਲਿਆ, ਉਹ ਡਰ ਕੇ ਤੇ ਆਸੇ-ਪਾਸੇ ਭੱਜ ਗਿਆ। ਹੁਣ ਨਾ ਉਹ ਉੱਤੇ ਦੇਖਦਾ ਹੈ ਤੇ ਆਸੇ-ਪਾਸੇ ਸਿਰਫ ਸਿਰਫ ਇੱਕ ਪਹਾੜ ਦੀ ਉੱਚੀ ਚੋਟੀ ਹੁੰਦੀ ਹੈ, ਨਾ ਉਹ ਤੋਂ ਉਤਰਨ ਦਾ ਥਾਂ ਹੁੰਦਾ ਨਾ ਕੁਛ। ਉਹ ਵੇਖ ਕੇ ਘਬਰਾ ਜਾਂਦਾ, ਕਹਿੰਦਾ, ਹੇ ਪਰਮਾਤਮਾ, ਤੂੰ ਇਹ ਮੇਰੇ ਨਾਲ ਕੀ ਕੀਤਾ? ਉੱਚੀ ਥੱਲੋਂ ਇੱਕਦਮ ਆਵਾਜ਼ ਆਉਂਦੀ ਹੈ, ਜੇ ਥੱਲੇ ਆਉਣਾ ਹੈ ਨਾ ਤਾਂ ਮੇਰਾ ਇੱਕ ਕੰਮ ਕਰ। ਥੱਲੇ ਉਹੀ ਸੇਠ ਖੜ੍ਹਾ ਹੁੰਦਾ। ਉਹ ਸੇਠ ਨੂੰ ਕਹਿੰਦਾ, ਸੇਠ, ਤੂੰ ਮੇਰੇ ਬਾਲ ਬੱਚੇ ਦਾ ਤੇ ਖਿਆਲ ਰੱਖਦਾ, ਮੈਂ ਇੱਕੋ ਇੱਕ ਕਮਾਉਣ ਵਾਲਾ ਸੀ, ਤੂੰ ਮੈਨੂੰ ਕਿੱਥੇ ਫਸਾਤਾ? ਕਹਿੰਦੇ, ਆਪਣੇ ਖੱਬੇ ਪਾਸੇ ਦੇਖ, ਉੱਥੇ ਇੱਕ ਬੜਾ ਵੱਡੀ ਗੁਫਾ ਏ, ਉਹ 'ਚੋਂ ਹੀਰੇ, ਸੋਨਾ, ਜਵਾਹਰਾਤ ਥੱਲੇ ਸੱਟ, ਮੈਂ ਤੈਨੂੰ ਥੱਲੇ ਆਉਣ ਦਾ ਰਾਹ ਦੱਸਾਂਗਾ। ਉਹ ਜਿਵੇਂ ਹੀ ਜਾਂਦਾ, ਉਹ ਦੇਖਦਾ ਹੈ ਵੀ ਉੱਥੇ ਨਾ ਹੀਰੇ, ਸੋਨਾ, ਚਾਂਦੀ, ਜਵਾਹਰਾਤ ਹੀ ਜਵਾਹਰਾਤ ਨੇ। ਪਰ ਕਹਿੰਦੇ ਜਿਵੇਂ ਹੀ ਅੱਗੇ ਹੁੰਦਾ, ਉੱਥੇ ਦੇਖਦਾ ਹੈ ਵੀ ਬੜੇ ਸਾਰੇ ਲੋਕਾਂ ਦੇ ਪ੍ਰਾਣ ਗਏ ਹੋਏ ਨੇ ਤੇ ਉਹਨਾਂ ਦਾ ਸਰੀਰ ਦਾ ਸਿਰਫ ਢਾਂਚਾ ਹੀ ਉੱਥੇ ਬਚਿਆ ਹੋਇਆ। ਉਹ ਅੰਦਰ ਜਾ ਕੇ ਤੇ ਉੱਤੋਂ ਜਿਉਂ ਸੋਨਾ, ਹੀਰੇ, ਜਵਾਹਰਾਤ ਥੱਲੇ ਸੁੱਟਣ ਲੱਗਦਾ। ਹੁਣ ਜਿਹੜੀ ਬੋਰੀ 'ਚੋਂ ਖਲ ਸੇਠ ਲੈ ਕੇ ਆਇਆ ਸੀ, ਭਰ ਕੇ ਤੇ ਜਾਣ ਲੱਗਦਾ। ਹੁਣ ਉੱਤੋਂ ਰੋਟੀਆਂ ਪਕਾਉਣ ਵਾਲਾ ਮਨੁੱਖ ਕਹਿੰਦਾ ਵੀ ਭਰਾਵਾ, ਵੀ ਮੈਨੂੰ ਥੱਲੇ ਉਤਰਨ ਦਾ ਰਾਹ ਤੇ ਦੱਸ ਦੇ। ਉਹ ਕਹਿੰਦਾ, ਤੂੰ ਦੇਖਿਆ ਨਹੀਂ ਵੀ ਜਦੋਂ ਤੂੰ ਗਿਆ ਸੀ ਉੱਥੇ ਕਿੰਨੇ ਸਾਰੇ ਸਰੀਰਾਂ ਦਾ ਢਾਂਚਾ ਪਿਆ ਸੀ? ਜੇ ਉਤਰਨ ਦਾ ਰਾਹ ਹੁੰਦਾ ਤੇ ਉਹ ਸਾਰੇ ਨਾ ਥੱਲੇ ਉਤਰ ਉਤਰ ਆਉਂਦੇ। ਇਹਦਾ ਭਾਵ ਵੀ ਥੱਲੇ ਉਤਰਨ ਦਾ ਕੋਈ ਰਾਹ ਨਹੀਂ ਹੈਗਾ। ਹੁਣ ਉਹ ਵਿਚਾਰਾ ਮਾਯੂਸ ਹੋ ਕੇ ਤੇ ਇੱਕ ਪਾਸੇ ਬੈਠ ਜਾਂਦਾ। ਕਹਿੰਦੇ ਹੁਣ ਸੋਚਦਾ ਵੀ ਕੀ ਕੀਤਾ ਜਾਵੇ, ਜੇ ਪਹਾੜੀ ਤੋਂ ਛਲਾਂਗ ਲਗਾਉਂਦਾ ਤੇ ਜਾਨ ਚਲੀ ਜਾਏਗੀ। ਦੂਜੇ ਪਾਸੇ ਡੂੰਘਾ ਦਰਿਆ ਵੇ। ਹੁਣ ਸੋਚਦਾ ਵੀ ਇੱਥੇ ਬੈਠ ਕੇ ਇਹ ਇੱਲਾਂ ਦਾ ਭੋਜਨ ਬਣਨ ਤੋਂ ਚੰਗਾ ਵੀ ਦਰਿਆ 'ਚ ਛਾਲ ਮਾਰਦਾ। ਹੁਣ ਉਹ ਦਰਿਆ 'ਚ ਜਿਵੇਂ ਛਾਲ ਮਾਰਦਾ ਨਾ, ਬੜੀਆਂ ਸਾਰੀਆਂ ਮੱਛੀਆਂ ਆ ਕੇ ਤੇ ਉਹਨੂੰ ਖਾਣ ਲਈ ਅੱਗੇ ਆ ਜਾਂਦੀਆਂ ਨੇ।
ਪਰ ਜਿਵੇਂ ਹੀ ਕੋਲ ਆਉਂਦੀਆਂ ਨੇ, ਉਹਨਾਂ ਨੂੰ ਅਹਿਸਾਸ ਹੋ ਜਾਂਦਾ ਵੀ ਸਾਡਾ ਦਾਣਾ ਪਾਣੀ ਦੇਣ ਵਾਲਾ ਤੇ ਇਹੀ ਹੋਈ ਏ। ਕਹਿੰਦੇ ਉਹ ਨਾ ਪਾਸੇ ਹੋ ਜਾਂਦੀਆਂ ਨੇ, ਜਿਵੇਂ ਉਹਨੂੰ ਰਾਹ ਦਿੰਦੀਆਂ ਹੋਣ ਵੀ ਇੱਧਰ ਆ, ਇੱਧਰ ਕਿਨਾਰਾ ਏ। ਕਹਿੰਦੇ ਉਹਨੂੰ ਕਿਨਾਰੇ ਤੇ ਲਾਹ ਦਿੱਤਾ। ਹੁਣ ਲਗਭਗ ਇੱਕ ਸਾਲ ਦਾ ਸਮਾਂ ਲੰਘ ਗਿਆ। ਉਵੇਂ ਹੀ ਉਹ ਰੋਟੀਆਂ ਬਣਾ ਕੇ ਤੇ ਉਵੇਂ ਹੀ ਕਰਿਆ ਕੰਮ ਕਰਿਆ ਕਰਦਾ। ਕੁਝ ਜਾਲ ਜਲ ਦੇ ਵਿੱਚ ਪ੍ਰਵਾਹ ਕਰ ਜਾਂਦਾ ਵੀ ਮੱਛੀਆਂ ਖਾ ਲੈਣ, ਹਰ ਇੱਕ ਦੀ ਮਦਦ ਕਰਿਆ ਕਰਦਾ। ਕਹਿੰਦੇ ਹੁਣ ਉਹ ਦੇਖਦਾ ਵੀ ਉਹੀ ਸੇਠ ਦੁਬਾਰਾ ਹੋਕਾ ਦੇਣ ਦਿਆ ਵੀ ਮੈਨੂੰ ਇੱਕ ਮਨੁੱਖ ਚਾਹੀਦਾ ਜੋ ਇਮਾਨਦਾਰ ਹੋਵੇ, ਮੈਂ ਪੰਜਾਹ ਸੋਨੇ ਦੀਆਂ ਮੋਹਰਾਂ ਉਹਨੂੰ ਦੇਵਾਂਗਾ। ਕਹਿੰਦੇ ਹੁਣ ਨਾ ਉਹੀ ਮਨੁੱਖ ਜਿਹੜਾ ਰੋਟੀਆਂ ਵੇਚਦਾ ਹੁੰਦਾ, ਉਹ ਸੋਚਦਾ ਵੀ ਦੁਬਾਰਾ ਕਿਸੇ ਗਰੀਬ ਨੂੰ ਇਹ ਫਸਾਉਣ ਆਇਆ ਏ ਤੇ ਇਹ ਹਰ ਵਾਰ ਲੋਕਾਂ ਨੂੰ ਫਸਾ ਕੇ ਤੇ ਲੈ ਜਾਂਦਾ। ਉਹ ਆਪਣਾ ਭੇਸ ਬਦਲ ਕੇ ਉਹਦੇ ਕੋਲ ਜਾਂਦਾ, ਕਹਿੰਦਾ ਮੈਂ ਨਾ ਤੇਰੇ ਲਈ ਇਹ ਕੰਮ ਕਰਨ ਲਈ ਤਿਆਰ ਹਾਂ। ਹੁਣ ਸੇਠ ਉਹਨੂੰ ਨਹੀਂ ਪਹਿਚਾਣ ਪਾਉਂਦਾ। ਸੇਠ ਉਹਨੂੰ ਉਵੇਂ ਪੰਜਾਹ ਮੋਹਰਾਂ ਦੇ ਕੇ ਤੇ ਲੈ ਜਾਂਦਾ। ਉਹ ਪੰਜਾਹ ਮੋਹਰਾਂ ਦੇ ਕੇ ਤੇ ਘਰ ਵਾਪਸ ਆ ਉਹਨੂੰ ਉਹਦੇ ਨਾਲ ਘਰ ਪੈਸੇ ਦੇ ਕੇ ਆਪ ਉਹਦੇ ਨਾਲ ਚਲਾ ਜਾਂਦਾ। ਜਿਵੇਂ ਇਕਤਾਲੀਵਾਂ ਦਿਨ ਹੁੰਦਾ ਨਾ, ਉਵੇਂ ਉਹਨੂੰ ਕਹਿੰਦਾ ਘਰੋਂ ਘੋੜਾ ਤੇ ਉੱਥੇ ਇੱਕ ਬੋਰਾ ਪਿਆ ਏ, ਉਹ ਲੈ ਕੇ ਆ। ਉਹ ਲੈ ਕੇ ਆਉਂਦਾ, ਉਹਨੂੰ ਕਹਿੰਦਾ ਇਹਨੂੰ ਖੋਲ੍ਹ ਤੇ ਇਹ ਆਪਣੇ ਉੱਤੇ ਪਾ ਲੈ। ਉਹ ਕਹਿੰਦਾ ਸੇਠ ਜੇ ਤੂੰ ਪਾ ਕੇ ਵਿਖਾ ਦੇ ਨਾ ਤਾਂ ਮੈਨੂੰ ਸਮਝ ਆ ਜੇ, ਮੈਨੂੰ ਸਮਝ ਨਹੀਂ ਆਉਂਦੀ ਪਈ ਵੀ ਉੱਤੇ ਕਿਵੇਂ ਪਾਉਣਾ। ਜਿਵੇਂ ਉਹ ਸੇਠ ਉੱਤੇ ਪਾ ਕੇ ਵਿਖਾਉਂਦਾ, ਹੁਣ ਉਹ ਰੋਟੀਆਂ ਪਕਾਉਣ ਵਾਲਾ ਉਹਨੂੰ ਵਿੱਚ ਬੰਨ੍ਹ ਦਿੰਦਾ। ਉਹ ਬੜੇ ਤਰਲੇ ਮਿੰਨਤਾਂ ਕਰਦਾ ਵੀ ਬਾਹਰ ਕੱਢ ਦੇ, ਉਹਨੂੰ ਬਾਹਰ ਨਹੀਂ ਕੱਢਦਾ। ਉਹਨੂੰ ਕਹਿੰਦਾ ਯਾਦ ਹੈ ਇੱਕ ਸਾਲ ਪਹਿਲਾਂ ਤੂੰ ਐਵੇਂ ਮੇਰੇ ਨਾਲ ਕੀਤਾ ਸੀ, ਮੈਂ ਉਹੀ ਤੰਦੂਰ 'ਤੇ ਰੋਟੀਆਂ ਲਾਉਣ ਵਾਲਾ ਵਾਂ। ਕਹਿੰਦੇ ਉਹ ਪਿੱਛੇ ਹਟ ਕੇ ਬਹਿ ਗਿਆ। ਕੁਝ ਸਮੇਂ ਬਾਅਦ ਇੱਲਾਂ ਆਈਆਂ ਤੇ ਉਹਨੂੰ ਉਡਾ ਕੇ ਤੇ ਲੈ ਗਿਆ। ਹੁਣ ਉਵੇਂ ਉਹਨਾਂ ਮਾਸ ਨੋਚਿਆ ਤੇ ਉਦੋਂ ਬਾਅਦ ਉਹ ਜਦੋਂ ਵਿੱਚੋਂ ਬਾਹਰ ਨਿਕਲਿਆ ਤੇ ਇੱਲਾਂ ਉੱਡ ਪੁੱਡ ਗਈਆਂ। ਹੁਣ ਉਹ ਕਹਿਣ ਲੱਗਾ ਵੀ ਤੂੰ ਇੱਥੋਂ ਉਤਰਨ ਦਾ ਰਾਹ ਲੱਭ ਲਿਆ ਤੇ ਮੈਨੂੰ ਵੀ ਦੱਸ ਦੇ ਵੀ ਕਿਵੇਂ ਉਤਰਨਾ। ਉਹ ਕਹਿੰਦਾ ਪਹਿਲਾਂ ਥੱਲੇ ਸੋਨਾ ਚਾਂਦੀ ਉਹ ਸਾਰਾ ਕੁਝ ਸੱਟ, ਫਿਰ ਤੈਨੂੰ ਰਾਹ ਦੱਸ ਦਾਂਗਾ। ਕਹਿੰਦੇ ਉਹਨੇ ਜਿਵੇਂ ਥੱਲੇ ਸੱਟਿਆ, ਉਹਨੇ ਬੋਰੀ ਭਰ ਲਈ। ਉਹਨੂੰ ਕਹਿੰਦਾ ਵੀ ਜਾਂ ਤੇ ਆ ਖਾਈ 'ਚ ਛਾਲ ਮਾਰ ਜਾ, ਮੈਂ ਤੇ ਉਹ ਦਰਿਆ 'ਚ ਛਾਲ ਮਾਰੀ ਸੀ ਤੇ ਰੱਬ ਨੇ ਮੈਨੂੰ ਬਚਾਤਾ। ਇੰਨਾ ਕਹਿ ਕੇ ਤੇ ਉੱਥੋਂ ਚਲਾ ਗਿਆ। ਹੁਣ ਜਿਵੇਂ ਉਹ ਦਰਿਆ 'ਚ ਉਹ ਸੇਠ ਨੇ ਛਾਲ ਮਾਰੀ, ਕਹਿੰਦੇ ਮੱਛੀਆਂ ਨੇ ਉਹਨੂੰ ਆਪਣਾ ਭੋਜਨ ਬਣਾ ਲਿਆ। ਕਹਿੰਦੇ ਮਾੜਾ ਕਰਦਾ ਸੀ ਤੇ ਮਾੜਾ ਹੀ ਉਹਦਾ ਅੰਤ ਹੋਇਆ। ਕਹਿੰਦੇ ਉਹ ਸਾਰਾ ਸੋਨਾ ਚਾਂਦੀ ਲੈ ਕੇ ਤੇ ਚਲਾ ਗਿਆ। ਕਹਿੰਦੇ ਹੁਣ ਉਹਨੇ ਨਗਰ ਦੇ ਵਿੱਚ ਜਿਹੜਾ ਉਹਨੇ ਲੰਗਰ ਲਾਣਾ ਸ਼ੁਰੂ ਕਰ ਦਿੱਤਾ ਵੀ ਜੋ ਵੀ ਇੱਥੇ ਆਏ ਕੋਈ ਵੀ ਖਾਲੀ ਨਾ ਜਾਏ, ਕੋਈ ਖਾਲੀ ਢਿੱਡ ਨਾ ਸੋਵੇ। ਉਹ ਕੋਈ ਵੀ ਆਉਂਦਾ ਜੋ ਕੰਮ ਕਰ ਸਕਦਾ ਸੀ ਉਹਨਾਂ ਨੂੰ ਕੰਮ ਦਿੱਤਾ। ਨਗਰ ਦੇ ਵਿੱਚ ਜਿਸ ਜਿਸ ਚੀਜ਼ ਦੀ ਜ਼ਰੂਰਤ ਸੀ ਉਹਨੇ ਉਹ ਕੀਤਾ, ਪਾਣੀ ਦੀ ਵਿਵਸਥਾ ਕੀਤੀ। ਕਹਿੰਦੇ ਇਸ ਤਰ੍ਹਾਂ ਉਹ ਨੇਕੀ ਦੇ ਕੰਮ ਕਰਨੇ ਉਹਨੇ ਆਰੰਭ ਹੋਰ ਕਰ ਦਿੱਤੇ। ਇਸ ਲਈ ਕਹਿੰਦੇ ਨੇ ਵੀ ਜੋ ਨੇਕੀ ਕਰਦਾ ਨਾ, ਪਰਮਾਤਮਾ ਉਹਦੇ ਰਾਹ ਦੇ ਸਾਰੇ ਇੱਟੇ ਰੋੜੇ ਖਤਮ ਕਰ ਦਿੰਦਾ, ਤਮਾਮ ਮੁਸ਼ਕਿਲਾਂ ਦੂਰ ਕਰ ਦਿੰਦਾ ਤੇ ਜ਼ਿੰਦਗੀ ਸੌਖੀ ਹੋ ਜਾਂਦੀ। ਜੋ ਦੂਜਿਆਂ ਲਈ ਰੋੜੇ ਵੱਟੇ ਪੈਦਾ ਕਰਦਾ, ਉਹਦੀ ਜ਼ਿੰਦਗੀ ਆਪ ਰੋੜਿਆਂ ਵੱਟਿਆਂ ਨਾਲ ਭਰ ਜਾਂਦੀ। ਇਸ ਲਈ ਦੂਜਿਆਂ ਦੀ ਮਦਦ ਕਰੋ, ਤੁਹਾਡੀ ਪਰਮਾਤਮਾ ਆਪ ਮਦਦ ਕਰਨਗੇ। ਦੂਜਿਆਂ ਦੇ ਰਾਹ 'ਚ ਰੋੜੇ ਵੱਟੇ ਰੱਖੋਗੇ ਤੇ ਤੁਹਾਡੀ ਜ਼ਿੰਦਗੀ ਹੀ ਆਪ ਰੋੜਿਆਂ ਵੱਟਿਆਂ ਨਾਲ ਭਰ ਜਾਵੇਗੀ। ਹੁਣ ਆਪਾਂ ਤੈਅ ਕਰਨਾ ਵੀ ਨੇਕੀ ਕਰਕੇ ਆਪਣੀ ਜ਼ਿੰਦਗੀ 'ਚ ਆਪਾਂ ਸੁੱਖ, ਪੈਸਾ, ਆਨੰਦ ਲੈਣਾ ਜਾਂ ਦੂਜਿਆਂ ਦੇ ਰਾਹ 'ਚ ਰੋੜੇ ਰੱਖਦੇ ਹਾਂ ਤੇ ਮੁਸ਼ਕਿਲਾਂ ਜਾਂ ਤਕਲੀਫਾਂ ਆਪ ਲੈਣੀਆਂ ਨੇ।
ਹੁਣ ਆਪਾਂ ਤੈਅ ਕਰਨਾ ਵੀ ਆਪਾਂ ਆਪਣੀ ਜ਼ਿੰਦਗੀ 'ਚ ਕੀ ਚਾਹੁੰਦੇ ਹਾਂ।